ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਦਾਂ ਜੇ ਸਾਰੇ ਭੈਣ ਭਰਾ, ਠੀਕ ਠਾਕ ਜੇ? ਆਪਾਂ ਇੱਥੇ ਦਿਖਾ ਰਹੇ ਜੇ ਤੁਹਾਨੂੰ, ਫਰੈਂਡ ਵੱਲੋਂ ਡਿਮਾਂਡ ਆਈ ਕਿ ਮੈਨੂੰ ਅਚਾਰ ਬਣਾ ਕੇ ਦਿਓ ਮਿਰਚੀ ਦਾ, ਆਪਣੀ ਦੇ ਤਰ੍ਹਾਂ, ਜਿਸ ਤਰ੍ਹਾਂ ਆਪ ਬਣਾਇਆ ਉੱਦਾਂ ਮੈਨੂੰ ਬਣਾ ਕੇ ਦਿਓ। ਆਪਾਂ ਇੱਥੇ ਡੰਡੀਆਂ ਉਤਾਰੀਆਂ ਸਾਰੀਆਂ, ਤਿਆਰੀ ਕੀਤੀ ਆ, ਮਿਰਚਾਂ ਨਾ ਦੇਤੀਆਂ ਸੀ ਤੋੜ ਕੇ। ਤੇ ਆਪਾਂ ਸਾਰਾ ਚੀਰ ਦੇ ਕੇ ਤੇ ਤਿਆਰੀ ਕਰ ਲਈ ਆ। ਉਹ ਬਾਲਟੀ ਦਿੱਤੀ ਹੋਈ ਆ ਕਿ ਉਹ 'ਚ ਅਚਾਰ ਪਾ ਕੇ ਦੇ ਦਿਓ। ਤੇ ਆਪਾਂ ਸਾਰਾ ਇੱਥੇ ਤਿਆਰੀ ਕਰ ਲਈ ਆ। ਹੁਣ ਆਪਾਂ ਚੱਲਦੇ, ਤੁਹਾਨੂੰ ਕਿਚਨ 'ਚ ਦਿਖਾਉਂਦੇ ਆ। ਇੱਥੇ ਮੈਂ ਸਭ ਇਹਨਾਂ ਦਾ ਵੇਟ ਕਰ ਰਹੀ ਸੀ, ਤੋਲਿਆ ਸੀ ਇਹਨਾਂ ਨੂੰ। ਇਹ 911 ਕੁਛ ਹੋਈਆਂ ਸੀ ਤੇ 100 ਗ੍ਰਾਮ ਟੋਕਰੀ ਦਾ ਸੀ, 800 ਗ੍ਰਾਮ ਹੋਈਆਂ। ਜਿਹੜੀ ਆਪਾਂ ਪਾਈਆਂ ਉਹ 650 ਗ੍ਰਾਮ ਹੋਈਆਂ ਸੀ। ਤੇ ਇਹ ਹਲਦੀ ਥੋੜ੍ਹੀ ਜਿਹੀ ਪਾ ਰਹੇ ਹਾਂ। ਇਹ ਸਰ੍ਹੋਂ ਆ, ਪੀਸ ਕੇ ਪਾਵਾਂਗੇ ਆਪਾਂ। ਤੇ ਸਰ੍ਹੋਂ ਮਤਲਬ 150 ਗ੍ਰਾਮ ਲਈ ਆ, 50 ਗ੍ਰਾਮ ਇਹਦਾ ਵੇਟ ਆ ਪਲੇਟ ਦਾ। ਤੇ 50 ਕੁ ਗ੍ਰਾਮ ਆਪਾਂ ਲਈ ਆ ਸੌਂਫ। ਤੇ ਮਤਲਬ ਸੌਂਫ ਬੜੀ ਜ਼ਰੂਰੀ ਆ। ਫਿਰ ਆਪਾਂ ਥੋੜ੍ਹੀ ਕਾਲੀ ਮਿਰਚ ਲਾਵਾਂਗੇ, ਇਸ ਤਰ੍ਹਾਂ ਕਰਕੇ ਪਾਵਾਂਗੇ। ਸੌਂਫ ਪਾ ਲਈ। ਆਈਡੀਆ ਵੈਸੇ ਉੱਦਾਂ ਵੀ ਥੋੜ੍ਹਾ ਥੋੜ੍ਹਾ ਮਤਲਬ ਆਈਡੀਆ ਨਾਲ ਵੀ ਪਾ ਸਕਦੇ ਹੈਗੇ, ਇਹ ਤੋਂ ਘੱਟ ਹੀ ਸਮਾਨ ਹੀ ਪਾਉਣਾ, ਪਰ ਮੈਂ ਥੋੜ੍ਹਾ ਜਿਹਾ ਆਈਡੀਆ ਜਿਹਾ ਲੈ ਲਿਆ ਇਹਦੇ ਨਾਲ, ਕਿਉਂਕਿ ਉਹਨਾਂ ਨੂੰ ਪਾ ਕੇ ਦੇਣਾ ਸੀ ਨਾ, ਤੇ ਥੋੜ੍ਹਾ ਟੇਸਟ ਇਹ ਹੁੰਦਾ ਕਿ ਚਲੋ ਆਈਡੀਏ ਨਾਲ ਤੋਲ ਕੇ ਪਾ ਲਓ, ਥੋੜ੍ਹਾ ਆਈਡੀਆ ਵਧੀਆ ਆ ਜਾਂਦਾ। ਤੇ ਲੇਕਿਨ ਮਿਰਚਾਂ 'ਚ ਤੇ ਸਰ੍ਹੋਂ ਵਗੈਰਾ ਤੇ ਜ਼ਿਆਦਾ ਵੀ ਪੈ ਜਾਏ ਕੋਈ ਨਹੀਂ, ਸਰ੍ਹੋਂ ਦਾ ਤਾਂ ਬਹੁਤ ਵਧੀਆ ਤੇ ਬਣਦਾ, ਸਰ੍ਹੋਂ ਨਾਲ ਜ਼ਿਆਦਾ ਟੇਸਟ ਵਧੀਆ ਬਣਦਾ, ਕਲਰ ਵੀ ਵਧੀਆ ਆਉਂਦਾ ਮਿਰਚਾਂ ਦਾ। ਤੇ ਬਾਕੀ ਹੁਣ ਆਪਾਂ ਇਹ ਕਰ ਲਈਆਂ, ਇੱਕ ਨੰਬਰ 'ਤੇ ਹਲਦੀ, 2 ਨੰਬਰ 'ਤੇ ਸਰ੍ਹੋਂ, ਤੀਜੇ ਨੰਬਰ 'ਤੇ ਆਪਣੀ ਸੌਂਫ, ਤਿੰਨ ਚੀਜ਼ਾਂ ਹੋ ਗਈਆਂ। ਚੌਥੇ ਨੰਬਰ 'ਤੇ ਹੁਣ ਕਾਲੀ ਮਿਰਚ ਆਊਗੀ, ਆਪਾਂ ਕਾਲੀ ਮਿਰਚ ਥੋੜ੍ਹੀ ਪਾਵਾਂਗੇ। ਉੱਦਾਂ ਵੀ ਆਈਡੀਆ ਨਾਲ ਪਾ ਲਓ, ਹੱਥ ਨਾਲ, ਪਰ ਮੈਂ ਥੋੜ੍ਹਾ ਜਿਹਾ ਵੇਟ ਕਰ ਲਿਆ ਸੀ। ਇੱਦਾਂ ਕੁਛ ਗ੍ਰਾਮ ਇੱਦਾਂ ਪਾਈ ਸੀ, 50 ਗ੍ਰਾਮ ਇਹਦਾ ਸੀ ਵੇਟ, ਤੇ ਵਿੱਚ ਉਸੇ ਹਿਸਾਬ ਨਾਲ ਮਿਰਚ ਪਾਈ ਸੀ, ਕਾਲੀ ਮਿਰਚ। ਤੇ ਪੰਜਵੇਂ ਨੰਬਰ 'ਤੇ ਨਮਕ ਆ ਜਾਣਾ। ਪੰਜ ਚੀਜ਼ਾਂ, ਛੇ ਤੇ ਸੱਤ ਚੀਜ਼ਾਂ ਪਈਆਂ ਆਪਣੀਆਂ ਵਿੱਚ ਦੇ ਮਸਾਲਾ। ਸੱਤ ਚੀਜ਼ਾਂ ਨਾਲ ਅਚਾਰ ਪਿਆ ਤੇ ਅੱਠਵੀਂ ਆ ਮਿਰਚਾਂ। ਤੇ ਬਾਕੀ ਚਲੋ ਆਪਣੀ ਮਰਜ਼ੀ ਹੈ, ਥੋੜ੍ਹਾ ਵੀ ਪਾ ਸਕਦੇ ਕੁਛ ਜੇ ਜ਼ਿਆਦਾ, ਜਿੱਦਾਂ ਵੀ ਚੰਗਾ ਲੱਗੇ, ਪਰ ਇੰਨੇ ਮਸਾਲੇ ਮੈਨੂੰ ਵਧੀਆ ਲੱਗਦੇ, ਇਹ ਤੋਂ ਘੱਟ ਤੇ ਫਿਰ ਟੇਸਟ ਨਹੀਂ ਆਉਂਦਾ ਕੋਈ। ਆਪਾਂ ਇਹਨੂੰ ਸਾਰਾ ਇਹ 'ਚ ਪਾ ਕੇ ਆਪਾਂ ਮਿਕਸਰ 'ਚ ਜੱਗ 'ਚ ਪਾ ਕੇ ਇਹਨੂੰ ਆਪਾਂ ਪੀਸ ਲਾਂਗੇ। ਸਾਰੇ ਸਮਾਨ ਨੂੰ ਪੀਸ ਕੇ ਫਿਰ ਆਪਾਂ ਪਾਵਾਂਗੇ ਮਸਾਲਾ ਸਾਰਾ ਵਿੱਚ ਮਿਰਚਾਂ ਦੇ।
ਮਤਲਬ ਕਈ ਭਰ ਕੇ ਬਣਾਉਂਦੇ ਪੀਸ ਕੇ, ਪਰ ਮੈਂ ਭਰ ਕੇ ਵੀ ਬਣਾਉਂਦੀ ਨਹੀਂ, ਪਰ ਮੈਂ ਇਸ ਤਰ੍ਹਾਂ ਹੀ ਚੀਰੇ ਦੇ ਕੇ ਇਹਨੂੰ ਮਿਰਚਾਂ ਨੂੰ ਤੇ ਇਦਾਂ ਵਿੱਚ ਮਸਾਲਾ ਮਿਕਸ ਕੀਤਾ। ਇਹ ਆਪਾਂ ਸੇਂਧਾ ਨਮਕ ਵਰਤਦੇ ਹਾਂ ਆਪਾਂ ਘਰੇ ਵੀ, ਸਬਜ਼ੀ 'ਚ ਸਭ ਥਾਂ, ਤੇ ਸੇਂਧਾ ਨਮਕ ਆਪਾਂ ਅਚਾਰ 'ਚ ਪਾਉਂਦੇ ਹਾਂ। ਤੇ ਸਰ੍ਹੋਂ ਵੀ ਆਪਣਾ, ਤੇਲ ਵੀ ਆਪਣਾ ਬਿਲਕੁਲ ਪਿਓਰ ਹੁੰਦਾ, ਜੇ ਖਰੀਦੀਏ ਤਾਂ ਵੀ ਪਿਓਰ ਖਰੀਦੀਦਾ ਸਰ੍ਹੋਂ ਦਾ, ਨਹੀਂ ਤੇ ਘਰੇ ਵੀ ਆਪਾਂ ਕਢਵਾਇਆ ਹੋਇਆ ਤੇ ਆਪਾਂ ਮਸਾਲਾ ਸਾਰਾ ਪੀਸ ਲਿਆ ਹੈ ਤੇ ਹੁਣ ਆਪਣੀ ਤਿਆਰੀ ਹੈ ਬਸ ਕਿ ਆਪਾਂ ਮਿਰਚਾਂ ਨੂੰ ਭੁੰਨਣਾ ਸ਼ੁਰੂ ਕਰਾਂਗੇ। ਤੇ ਬਸ ਇਹ ਸਭ ਤਿਆਰੀ ਹੋ ਗਈ ਆ ਮਸਾਲੇ ਦੀ, ਕਿਉਂਕਿ ਮਿਰਚਾਂ ਜਲਦੀ ਭੁੱਜ ਜਾਂਦੀਆਂ, ਜ਼ਿਆਦਾ ਟਾਈਮ ਨਹੀਂ ਲੱਗਦਾ ਉਹਨਾਂ ਨੂੰ। ਮਸਾਲਾ ਪਹਿਲਾਂ ਤਿਆਰ ਕੀਤਾ ਹੋਵੇ, ਫਿਰ ਆਰਾਮ ਨਾਲ ਆਪਾਂ ਖੜ੍ਹੇ ਖੜ੍ਹੇ ਕੰਮ ਉੱਥੇ ਕਰ ਲੈਂਦੇ ਹਾਂ। ਤੇ ਨਮਕ ਵੀ ਪਾ ਕੇ ਰੱਖ ਲਾਂਗੇ ਆਪਾਂ, ਦੋ ਕੜਛੀਆਂ ਨਮਕ ਪਾਵਾਂਗੇ ਨਾ 800 ਗ੍ਰਾਮ ਮਿਰਚਾਂ 'ਚ। ਬਹੁਤ ਨਮਕ ਤੇਜ਼ ਹੈ। ਤੇ ਬਸ ਹੁਣ ਆਪਾਂ ਤੇਲ ਗਰਮ ਕਰ ਲੈਣਾ। ਤੇਲ ਗਰਮ ਕਰਕੇ, ਤੇ ਆਪਾਂ ਤੇਲ ਗਰਮ ਕਰ ਲਿਆ ਵਾ, ਹੁਣ ਆਪਾਂ ਵਿੱਚ ਮਿਰਚਾਂ ਪਾਵਾਂਗੇ। ਮਿਰਚਾਂ ਪਾ ਕੇ ਇਹਨਾਂ ਨੂੰ ਤਲਾਂਗੇ। ਪਹਿਲਾਂ ਥੋੜ੍ਹਾ ਜਿਹਾ ਤੇਜ਼ ਰੱਖਾਂਗੇ, ਸੇਕ ਲੱਗਣਾ ਸ਼ੁਰੂ ਹੋ ਗਿਆ, ਫਿਰ ਥੋੜ੍ਹਾ ਗੈਸ ਘੱਟ ਵੀ ਕਰ ਦਾਂਗੇ, ਕਿਉਂਕਿ ਫਿਰ ਹੌਲੀ ਹੌਲੀ ਬਹੁਤ ਵਧੀਆ ਕਲਰ ਮਿਰਚਾਂ ਦਾ ਬਣਦਾ ਹੈ। ਬਹੁਤ ਜ਼ਿਆਦਾ ਤੇਜ਼ ਅੱਗ 'ਤੇ ਵੀ ਨਹੀਂ ਭੁੰਨਣੀ ਆ, ਮਤਲਬ ਪਹਿਲਾਂ ਤੇਜ਼ ਕਰ ਲਓ, ਮਤਲਬ ਜਦੋਂ ਤੇਲ ਨੂੰ ਆਪਾਂ ਗਰਮ ਕਰਨਾ ਵਾ, ਤੇ ਬਾਅਦ ਵਿੱਚ ਥੋੜ੍ਹਾ ਆਰਾਮ ਦੇ ਨਾਲ ਭੁੰਨਣੀਆਂ ਆ। ਤੇ ਬਹੁਤ ਸੋਹਣਾ ਕਲਰ ਆਉਣ ਲੱਗ ਜਾਂਦਾ ਮਿਰਚਾਂ ਦਾ, ਜਿਵੇਂ ਤਾਜ਼ੀਆਂ ਹੀ, ਮਤਲਬ ਉਸੇ ਵੇਲੇ ਖਾਣ ਨੂੰ ਦਿਲ ਕਰਦਾ ਵਾ। ਮਿਰਚਾਂ ਦਾ ਅਚਾਰ ਇੱਦਾਂ ਦਾ ਬਣਦਾ ਏ। ਜੇ ਆਪਾਂ ਕੱਚੀਆਂ ਪਾਉਂਦੇ ਆ, ਫਿਰ ਥੋੜ੍ਹਾ ਟਾਈਮ ਲੱਗਦਾ ਆ ਉਹਨੂੰ ਇੱਕ ਦੋ ਦਿਨ ਖਾਣ ਨੂੰ। ਭੁੰਨ ਕੇ ਪਾਵਾਂਗੇ ਤੇ ਆਪਾਂ ਤੁਰੰਤ ਵੀ ਇਹਦਾ ਅਚਾਰ ਖਾਵਾਂਗੇ ਤੇ ਵਧੀਆ ਲੱਗੂਗਾ। ਇਹ ਮਤਲਬ ਟੇਸਟ ਵੀ ਅਲੱਗ ਹੋ ਜਾਂਦਾ ਵਾ। ਤੇ ਤੇਲ ਵਧੀਆ ਪਾਉਣਾ ਚਾਹੀਦਾ ਵਿੱਚ, ਤੇਲ ਪਿਓਰ ਹੋਣਾ ਚਾਹੀਦਾ, ਸਰ੍ਹੋਂ ਦਾ ਹੀ ਹੋਣਾ ਚਾਹੀਦਾ। ਉਹਦੇ ਨਾਲ ਹੀ ਟੇਸਟ ਵਧੀਆ ਆਉਂਦਾ ਮਿਰਚਾਂ ਦੇ ਅਚਾਰ ਦਾ। ਬਸ ਆਪਣਾ ਕੁਛ ਮਿੰਟਾਂ 'ਚ ਅਚਾਰ ਬਣ ਕੇ ਤਿਆਰ ਹੋ ਜਾਣਾ ਵਾ। ਮਤਲਬ 5-7 ਮਿੰਟ ਲੱਗਣੇ, 7-8 ਮਿੰਟ ਲੱਗਣੇ, ਕਿੰਨੇ ਕੁ ਲੱਗਣੇ ਆ, ਅਚਾਰ ਬਣ ਕੇ ਤਿਆਰ ਹੋ ਜਾਣਾ। ਬਸ ਪਹਿਲਾਂ ਟਾਈਮ ਲੱਗਦਾ ਥੋੜ੍ਹਾ ਤਿਆਰੀ ਕਰਨ ਨੂੰ, ਤੇ ਬਣਨ ਨੂੰ ਨਹੀਂ ਟਾਈਮ ਲੱਗਦਾ ਕੋਈ ਵੀ ਜ਼ਿਆਦਾ। ਤੇ ਆਪਾਂ ਇਹਨੂੰ ਹੌਲੀ ਹੌਲੀ ਹਿਲਾਈ ਜਾਣਾ ਆ। ਹੁਣ ਆਪਾਂ ਗੈਸ ਘੱਟ ਕੀਤਾ ਹੋਇਆ ਤੇ ਉਹ ਵੇਖੋ ਵਿੱਚੋਂ ਕਲਰ ਫੜਨ ਲੱਗ ਗਈਆਂ ਏ, ਮਿਰਚਾਂ ਭੁੱਜਣ ਲੱਗ ਗਈਆਂ, ਮਤਲਬ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਪੈਂਦੀ ਇੱਥੇ ਕੁ। ਫਿਰ ਪਤਾ ਲੱਗ ਜਾਂਦਾ ਕਿ ਮਿਰਚਾਂ ਭੁੱਜ ਰਹੀਆਂ ਤੇ ਖੁਸ਼ਬੂ ਆਉਣ ਲੱਗ ਜੇਗੀ ਹੁਣ।
ਮਸਾਲੇ ਆਪਣੇ ਸਾਰੇ ਤਿਆਰ ਨੇ ਤੇ ਜਿਵੇਂ ਮਿਰਚਾਂ ਭੁੱਜੀਆਂ, ਆਪਾਂ ਵਿੱਚ ਸਾਰੇ ਮਸਾਲੇ ਪਾਵਾਂਗੇ ਤੇ ਅਚਾਰ ਬਣ ਕੇ ਤਿਆਰ ਹੋ ਜਾਏਗਾ। ਬਸ ਪੰਜ, ਛੇ, ਸੱਤ ਚੀਜ਼ਾਂ ਪਾਉਣੀਆਂ ਆਪਾਂ। ਸੱਤ ਚੀਜ਼ਾਂ ਵਿੱਚ ਅਚਾਰ ਦੇ ਪਾਉਣੀਆਂ ਆ। ਇੰਨੀਆਂ ਜ਼ਰੂਰੀ ਆ ਕਿ ਇਹ ਤੋਂ ਘੱਟ ਫਿਰ ਟੇਸਟ ਨਹੀਂ ਆਉਂਦਾ ਅਚਾਰ ਦਾ ਕੋਈ, ਫਿਰ ਖਰਾਬ ਹੋਣ ਦਾ ਵੀ ਡਰ ਰਹਿੰਦਾ ਬਹੁਤਾ ਜ਼ਿਆਦਾ ਘੱਟ ਮਸਾਲੇ ਰੱਖਾਂਗੇ ਤੇ। ਤੇ ਹਲਦੀ ਨਹੀਂ ਕੋਈ ਜ਼ਿਆਦਾ ਪਾਉਣ ਦੀ ਲੋੜ ਹੈਗੀ, ਹਲਦੀ ਮਤਲਬ ਚਮਚਾ ਡੇਢ ਚਮਚਾ ਹੀ ਪਾਈ ਆ। ਇੱਥੇ ਆਪਾਂ ਮਸਾਲਾ ਮੈਂ ਪਾਤਾ ਸੀ, ਉਹ ਸਕਿੱਪ ਹੋ ਗਈ ਵੀਡੀਓ। ਮਸਾਲਾ ਪਾਇਆ ਸੀ ਤੇ 2-3 ਚਮਚੇ ਵਿਨੇਗਰ ਦੇ ਪਾਏ ਸੀ ਤੇ ਆਪਾਂ ਇਹ ਆਮਚੂਰ ਪਾਉਣ ਲੱਗੇ ਆ। ਦੋ ਚੀਜ਼ਾਂ ਹੀ ਪਾਉਣੀਆਂ ਸੀ ਬਾਅਦ 'ਚ। ਪੰਜ ਮਸਾਲੇ ਆਪਾਂ ਪਹਿਲਾਂ ਪਾਤੇ ਆ, ਨਮਕ ਪਾ ਕੇ ਪੰਜ ਹੋ ਜਾਂਦੇ ਆ ਤੇ ਛੇਵੀਂ ਮਿਰਚ, ਸੱਤ ਅੱਠ ਚੀਜ਼ਾਂ ਚਾਹੀਦੀਆਂ ਆਪਾਂ ਨੂੰ ਇਹ ਅਚਾਰ ਬਣਾਉਣ ਲਈ। ਤੇ ਇਹ ਬਾਲਟੀ ਦਿੱਤੀ ਹੋਈ ਉਹਨਾਂ ਨੇ, ਉੱਤੇ ਢੱਕਣ ਦਿੱਤਾ ਹੋਇਆ ਆਪਣਾ ਹੀ ਤੁਹਾਨੂੰ ਆਂਹਦੇ ਬਾਅਦ 'ਚ ਅਸੀਂ ਡੱਬੇ 'ਚ ਪਾ ਲਾਂਗੇ ਕਿ ਥੋੜ੍ਹਾ ਚਿਰ ਇਹਨਾਂ ਦੀ ਇਹ ਬਣ ਜੇ, ਥੋੜ੍ਹੀਆਂ ਠੰਡੀਆਂ ਹੋ ਜਾਣਗੀਆਂ, ਫਿਰ ਅਸੀਂ ਦੂਸਰੇ ਡੱਬੇ 'ਚ ਪਾ ਕੇ ਨਾ ਬੰਦ ਕਰਕੇ ਰੱਖ ਲਾਂਗੇ। ਵਿਨੇਗਰ ਪਾਉਣ ਨਾਲ ਇਹ ਹੈ ਕਿ ਮਿਰਚਾਂ ਬਿਲਕੁਲ ਢਿੱਲੀਆਂ ਢਿੱਲੀਆਂ ਨਹੀਂ ਪੈਂਦੀਆਂ, ਨਾਲੇ ਉਹਦਾ ਟੇਸਟ ਵਧੀਆ ਬਣ ਜਾਂਦਾ ਹੈ ਤੇ ਮਿਰਚਾਂ ਬਿਲਕੁਲ ਚਿਪਕਦੀਆਂ ਨਹੀਂ ਇੱਕ ਦੂਜੇ ਦੇ ਨਾਲ ਨਾ, ਅਲੱਗ ਅਲੱਗ ਜਿਹੀਆਂ ਰਹਿਣਗੀਆਂ, ਖੜ੍ਹੀਆਂ ਖੜ੍ਹੀਆਂ ਬਹੁਤ ਸੋਹਣੀਆਂ ਲੱਗਦੀਆਂ, ਫਿਰ ਵੇਖਣ ਨੂੰ ਵੀ ਸੋਹਣੀਆਂ ਲੱਗਦੀਆਂ। ਤੇ ਚਲੋ ਜੀ, ਆਪਾਂ ਹੁਣ ਇਹ 'ਚ ਪਰਾਤ 'ਚ ਕੱਢ ਲੈਣ ਲੱਗੇ ਹਾਂ। ਠੰਡਾ ਹੋ ਜਾਊਗਾ ਪਰਾਤ 'ਚ, ਕਿਉਂਕਿ ਕੜਾਹੀ ਗਰਮ ਬਹੁਤ ਆ ਤੇ ਥੋੜ੍ਹਾ ਜਲਦੀ ਠੰਡਾ ਹੋ ਜਾਊ, ਫਿਰ ਆਪਾਂ ਉਹਨਾਂ ਦੀ ਉਹ ਬਾਲਟੀ 'ਚ ਪਾ ਦਾਂਗੇ ਤੇ ਅਚਾਰ ਬਣ ਕੇ ਤਿਆਰ ਆ ਜੀ। ਤੇ ਦੇਖੋ ਜੀ, ਬਹੁਤ ਸੋਹਣੀ ਖੁਸ਼ਬੂ, ਬਹੁਤ ਸੋਹਣੀ ਸਮੈਲ ਆ ਰਹੀ ਹੈ ਇੱਥੇ। ਵੇਖੋ ਤੁਹਾਨੂੰ ਕਿਵੇਂ ਦਾ ਲੱਗਾ। ਹੋਰ ਆਪਾਂ ਸਾਰਾ ਅਚਾਰ ਇੱਥੇ ਕੱਢ ਕੇ ਰੱਖ ਲਿਆ, ਠੰਡਾ ਹੋਣ ਤੇ ਆਪਾਂ ਡੱਬੇ 'ਚ ਪਾਵਾਂਗੇ ਜੀ। ਹੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਪਹਿਲੀ ਵਾਰ ਵੇਖ ਰਹੇ ਹੋ ਤੇ ਸ਼ੇਅਰ ਕਰੋ, ਕਮੈਂਟ ਕਰੋ, ਆਪਣੀ ਰਾਏ ਜ਼ਰੂਰ ਦਿਓ, Apne Apne Vichar channel ਤੇ। ਤੇ ਔਰ ਮਿਰਚਾਂ ਬਣਾ ਕੇ ਖਾਓ ਤੁਸੀਂ ਇੱਦਾਂ, ਬਹੁਤ ਸੋਹਣੀਆਂ ਲੱਗਣਗੀਆਂ। ਹੁਣ ਮੌਸਮ ਚੱਲ ਰਿਹਾ ਹੈ, ਪੱਕ ਗਈਆਂ ਮਿਰਚਾਂ, ਹਰੀਆਂ ਟੁੱਟ ਰਹੀਆਂ ਤੇ ਤਾਜ਼ੀਆਂ ਤਾਜ਼ੀਆਂ ਤੋੜ ਕੇ ਲਿਆਓ ਤੇ ਅਚਾਰ ਬਣਾਓ। ਤੇ ਹੋਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ ਜੀ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।